ਤੁਸੀਂ ਦੇਖ ਰਹੇ ਹੋ ਦਹੀਂ ਭੱਲੇ ਦੀ ਪਲੇਟ ਲੱਗ ਚੁੱਕੀ ਹੈ। ਕਿੰਨੇ ਰੁਪਏ ਦੀ ਪਲੇਟ ਹੈ ਜੀ?
80 ਰੁਪਏ ਦੀ ਪਲੇਟ।
80 ਰੁਪਏ। ਇਹ 80 ਰੁਪਏ ਦੀ ਪਲੇਟ।
ਪਾਪੜੀ ਚਾਟ 60 ਰੁਪਏ, ਭੱਲਾ ਵਾਲੀ 80 ਰੁਪਏ ਦੀ।
ਤੇ ਬਈ ਲੋਕ ਤਾਂ 40-50 ਚ ਵੀ ਦੇਈ ਜਾਂਦੇ ਆ ਤੇ ਗੋਲ ਗੱਪੇ 20-30 ਚ ਵੀ ਖਿਲਾਈ ਜਾਂਦੇ। ਇਹਦੇ ਵਿੱਚ ਕੀ ਅੰਤਰ ਹੈ ਜੀ ਤੁਹਾਡੇ?
ਇਹ ਆਪੋ ਆਪਣੀ ਪਿਆਰੋ ਕੁਆਲਿਟੀ, ਫਿਰ ਕੁਆਲਿਟੀ ਦਾ ਫਿਰ ਮੁੱਲ ਨਹੀਂ ਹੁੰਦਾ।
ਤੇ ਬਾਬਾ ਜੀ ਕਹਿੰਦੇ ਆਪੋ ਆਪਣੀ ਕੁਆਲਿਟੀ ਦਾ ਅੰਤਰ ਹੈ। ਸੋ ਪੰਜਾਬੀਓ, ਤੁਸੀਂ ਐਡਰੈਸ ਦੁਬਾਰਾ ਫਤਿਹ ਵੀਰ ਜੀ ਦੇ ਇੱਕ ਵਾਰ ਜ਼ਰੂਰ ਨੋਟ ਕਰੋ, ਜਿਨ੍ਹਾਂ ਨੇ ਅਜੀਤ ਨਗਰ ਚੌਂਕ ਦੇ ਵਿੱਚ ਹੁਣ ਦੁਬਾਰਾ ਰੇਹੜੀ ਖੋਲ੍ਹੀ ਹੈ। ਇੱਕ ਇਹਨਾਂ ਦੀ ਰੇਹੜੀ Fateh Chaat Corner ਰਾਮਗੜ੍ਹੀਆ ਚੌਂਕ ਵਿੱਚ ਹੈ ਤੇ ਦੂਜੀ ਅਜੀਤ ਨਗਰ ਚੌਂਕ ਦੇ ਵਿੱਚ ਖੁੱਲ੍ਹ ਗਈ ਹੈ। ਦੁਬਾਰਾ ਐਡਰੈਸ ਦੱਸ ਦਿੱਤਾ ਜਾਵੇ ਪੰਜਾਬੀਆਂ ਨੂੰ।
ਆਪਣਾ ਇੱਥੋਂ ਆਪ ਆਪਣਾ ਕਰ ਲਓ।
ਠੀਕ ਹੈ ਜੀ।
ਰੋਇਲ ਮੋਮੋਸ ਵਾਲੇ ਆ ਸਾਹਮਣੇ ਪਿਆਰਿਓ, ਉਹਨਾਂ ਦੇ ਸਾਹਮਣੇ ਮਤਲਬ ਆਪਾਂ ਹੈਗੇ ਆ ਜੀਤ ਨਗਰ ਦੇ ਵਿੱਚ ਪਿਆਰਿਓ। ਹਾਂਜੀ।
ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ ਹੈਗੀ ਪਿਆਰੇ 21 ਕੁ ਸਾਲ, 21-22 ਸਾਲ ਹੈਗੀ।
ਜਿਹੜੇ ਘਰ ਦੇ ਹਾਲਾਤ ਹੈ ਸਿੰਘ ਸਾਹਿਬ ਇਸ ਟਾਈਮ ਕਿਸ ਤਰ੍ਹਾਂ ਦੇ ਚੱਲ ਰਹੇ ਤੁਹਾਡੇ?
ਪੂਰੀ ਚੜ੍ਹਦੀ ਕਲਾ ਬਾਬਾ ਜੀ, ਗੁਰੂ ਰਾਮਦਾਸ ਦੀ ਕਿਰਪਾ ਮਹਾਰਾਜ।
ਕਿੰਨੇ ਵਜੇ ਰੇਹੜੀ ਖੋਲ੍ਹ ਲੈਂਦੇ ਹੋ?
ਅਸੀਂ ਆਨੇ ਬਾਬੇ 2 ਵਜੇ ਆਏ ਆ, 2 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ।
ਸੋ ਤੁਸੀਂ ਦੇਖਿਆ ਸਿੰਘ ਵੀਰ ਬਹੁਤ ਜ਼ਿਆਦਾ ਮਿਹਨਤ ਮੁਸ਼ੱਕਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਤੇ ਪੰਜਾਬੀ ਗੱਭਰੂਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕੰਮਕਾਰ ਬਾਰੇ?
ਇਹੋ ਹੀ ਵੀ ਆਪਣੀ ਕਿਰਤ ਕਮਾਈ ਕਰੋ ਮਹਾਰਾਜ, ਇਹੋ ਕਹਿਣਾ ਚਾਹੁੰਦੇ, ਆਪਣੇ ਮਾਂ ਪਿਓ ਦਾ ਸਾਥ ਦਿਓ ਜੀ। ਉਹਨਾਂ ਨੇ ਇਸ ਕਰਕੇ ਆਪਾਂ ਨੂੰ ਪਾਲਿਆ ਵਾ ਵੀ ਸਾਡਾ ਸਾਥ ਦੇਣ। ਤੇ ਆਪਾਂ ਫਿਰ ਤੁਹਾਨੂੰ ਪਤਾ ਕੌਮ ਜਾਈ ਨਸ਼ੇ 'ਚ ਵੜੀ ਜਾਂਦੀ ਆ, ਮਾਂ ਪਿਓ ਨੂੰ ਤੰਗ ਕਰੀ ਜਾਂਦੇ ਆ।
ਇੱਥੇ ਤੁਸੀਂ ਬੈਠ ਕੇ ਵੀ ਖਾ ਸਕਦੇ ਹੋ, ਖੜ੍ਹ ਕੇ ਵੀ ਖਾ ਸਕਦੇ ਹੋ।
ਪਿੱਛੇ ਮਾਰਕੀਟ ਸਾਰੀ।
ਅੰਦਰ ਮਾਰਕੀਟ ਪੂਰੀ ਵਧੀਆ ਬਣਾਈ ਗਈ ਹੈ, ਬੈਠਣ ਦਾ ਪੂਰਾ ਵਧੀਆ ਪ੍ਰਬੰਧ ਹੈ, ਸਫਾਈ ਦਾ ਪੂਰਾ ਵਧੀਆ ਪ੍ਰਬੰਧ ਹੈ। ਸੋ ਲਾਸਟ ਵਿੱਚ ਆਪਣਾ ਮੋਬਾਈਲ ਨੰਬਰ ਫੇਰ ਦਿਓ ਖਾਲਸਾ ਜੀ।
9517577079 ਵੀਰ ਜੀ ਸਾਡਾ ਨੰਬਰ।
ਇਹ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਤੁਸੀਂ ਦੇਖਿਆ ਹੁਣ ਦਹੀਂ ਭੱਲੇ ਦੀ ਪਲੇਟ ਇਹਨਾਂ ਨੇ ਲਾ ਦਿੱਤੀ ਹੈ ਜੀ। ਸੋ ਅਸੀਂ ਹੁਣ ਛਕਾਂਗੇ। ਬਹੁਤ ਬਹੁਤ ਧੰਨਵਾਦ ਸਰਦਾਰ ਫਤਿਹ ਸਿੰਘ ਜੀ ਦਾ, ਬਹੁਤ ਬਹੁਤ ਧੰਨਵਾਦ।
ਕੋਈ ਚੱਕਰ ਨਹੀਂ। ਓਕੇ।